ਤੇ ਅਰਦਾਸ ਵੀ ਕਰਦਾ। ਕਾਫੀ ਦਿਨ ਹੋ ਗਿਆ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪੋਸਟਾਂ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਕਿ ਸਾਡਾ ਨਾਮ ਆ ਰਿਹਾ ਵੀ ਇਹ 13-14 ਬੰਦੇ ਆ ਜਿਨ੍ਹਾਂ ਦੇ ਵਿੱਚ ਮਾਨ ਸਿੰਘ ਅਕਾਲੀ ਦਾ ਵੀ ਨਾਮ ਆਉਂਦਾ, ਤੇ ਇਹ ਬੰਦੇ ਸਰਕਾਰ ਨੂੰ ਜਾ ਕੇ ਗਵਾਹੀ ਦੇ ਰਹੇ ਆ। ਇਹ ਬੰਦੇ ਆਪਣੀ FIR ਲਿਖਾਈ ਇਹਨਾਂ ਨੇ ਵੀ amritpal singh ਬਾਹਰ ਨਾ ਆਵੇ। ਬਈ ਅੰਮ੍ਰਿਤਪਾਲ ਬਾਹਰ ਆਵੇ ਜਾਂ ਨਾ ਆਵੇ, ਇਹ ਸਰਕਾਰ ਦੀ ਮਰਜ਼ੀ ਆ, ਇਹ ਸਾਡੀ ਮਰਜ਼ੀ ਨਹੀਂ ਹੈਗੀ। ਅਸੀਂ ਕੋਈ DC ਥੋੜਾ ਲੱਗੇ ਆ ਵੀ ਜਾਂ ਅਸੀਂ ਜੱਜ ਲੱਗੇ ਆ। ਦੂਜੀ ਗੱਲ ਇਹ ਆ ਵੀ ਅਸੀਂ ਕਿਹੜਾ ਅੰਮ੍ਰਿਤਪਾਲ ਦੇ ਦੁਆਲੇ ਡਾਂਗਾਂ ਚੁੱਕੀ ਫਿਰਦੇ ਹਾਂ ਜਾਂ ਅੰਮ੍ਰਿਤਪਾਲ ਸਾਡੇ ਦੁਆਲੇ ਚੁੱਕੀ ਫਿਰਦਾ ਸੀ। ਜਿਹੜੇ ਭੰਡੀ ਪ੍ਰਚਾਰ ਇਹ ਕਰਦੇ ਪਏ ਆ ਵੀ ਅਸੀਂ ਸਰਕਾਰ ਦੇ ਨਾਲ ਰਲ ਕੇ ਤੇ ਅੰਮ੍ਰਿਤਪਾਲ ਨੂੰ ਦਬਾ ਰਹੇ ਆ ਵੀ ਅੰਮ੍ਰਿਤਪਾਲ ਬਾਹਰ ਨਾ ਆਵੇ, ਸੱਚ ਦਾ ਮਸੀਹਾ ਜਿਹੜਾ ਉਹ ਸਾਰੀ ਉਮਰ ਜੇਲ੍ਹ 'ਚ ਰਵੇ। ਵੇਖੋ, ਮੈਂ ਪਿਛਲੇ ਦਿਨੀ ਵੀ ਇਹ ਗੱਲ ਆਖੀ ਵੀ ਸਾਡੀ ਉਹਦੇ ਨਾਲ ਬਣਦੀ ਨਹੀਂ ਬਣਦੀ, ਉਹ ਇੱਕ ਵੱਖਰਾ ਵਿਸ਼ਾ ਵਾ। ਉਹਦੇ ਵਿਚਾਰ ਸਾਡੇ ਨਾਲ ਰਲਣ ਨਾ ਰਲਣ, ਉਹ ਗੱਲ ਦੀ ਬੇਨਤੀ ਕੀਤੀ ਪਿਛਲੇ ਦਿਨੀ ਵੀ ਉਹਨੂੰ ਕੁਝ ਦਿਨਾਂ ਦੀ ਨਹੀਂ, ਕੁਝ ਦਿਨਾਂ ਵਾਸਤੇ ਤੇ ਉਹਨੂੰ ਰਿਹਾਈ ਮਿਲਣੀ ਚਾਹੀਦੀ ਆ, ਛੁੱਟੀ ਮਿਲਣੀ ਚਾਹੀਦੀ ਆ, ਪੰਜਾਬ ਦੀਆਂ ਜੇਲ੍ਹਾਂ 'ਚ ਲਿਆਉਣਾ ਚਾਹੁੰਦਾ, ਉਹਨਾਂ ਨੂੰ ਲਿਆਉਣਾ ਚਾਹੀਦਾ। ਇਹ ਬੇਨਤੀ ਕੀਤੀ ਸੀ ਪਿਛਲੇ ਦਿਨੀ। ਫਿਰ ਵੀ ਸਾਡਾ ਪ੍ਰਚਾਰ ਪ੍ਰਸਾਰ ਇਹ ਹੋਇਆ ਵੀ ਇਹ ਬੰਦੇ ਸਰਕਾਰੀ ਆ। ਉਹ ਲਾਹਨਤੀਓ, ਜੇ ਅਸੀਂ ਸਰਕਾਰੀ ਹੁੰਦੇ ਤਾਂ ਤੁਹਾਨੂੰ ਪਤਾ ਹੋਣਾ ਵੀ ਤੁਹਾਡੇ ਥੱਲੇ ਫੋਰਚੂਨਰ ਰੇਂਜ ਰੋਵਰਾਂ ਹੋਣੀਆਂ ਸੀ, ਸਾਡੇ ਥੱਲੇ ਵੀ ਇੰਡੈਵਰਾਂ ਹੋਣੀਆਂ ਸੀ। ਅਸੀਂ ਆਪਣੀ ਮਿਹਨਤ ਦੀ ਕਮਾਈ ਕਰਦੇ, ਹੱਕ ਸੱਚ ਦੀ ਕਮਾਈ ਦੇ ਨਾਲ ਜੋ ਕੁਝ ਵੀ ਪਾਇਆ ਨਾ, ਉਹ ਅਕਾਲ ਪੁਰਖ ਦੀ ਦਿੱਤੀ ਦਾਤ ਆ, ਨਾ ਕਿ ਅਸੀਂ ਕਿਸੇ ਦੇ ਕੋਲੋਂ ਲੈ ਕੇ ਕੁਝ ਬਣਾਇਆ। ਠੀਕ ਆ, ਜਿਹੜਾ ਤੁਹਾਡਾ ਮਸੀਹਾ ਜੇਲ੍ਹ ਦੇ ਵਿੱਚ ਆ ਨਾ, ਸਾਡਾ ਕਰਕੇ ਨਹੀਂ ਬੰਦ ਕੀਤਾ ਉਹਨਾਂ ਨੇ। ਉਹ ਜਦੋਂ ਅਜਨਾਲਾ ਕਾਂਡ ਹੋਇਆ, SSP ਦਾ ਸਿਰ ਪਾੜਿਆ। SSP ਕੋਈ ਛੋਟੀ ਮੋਟੀ ਹਸਤੀ ਨਹੀਂ ਹੁੰਦਾ, ਠੀਕ ਆ। SSP ਦਾ ਸਿਰ ਪਾੜ ਕੇ ਉਹਦੀ ਕੁਰਸੀ ਤੇ ਬਹਿ ਕੇ ਬਾਂਹ ਖੜੀ ਕਰਕੇ ਕਹਿੰਦਾ ਸੀ ਮੇਰੀ ਤੜ ਚੈੱਕ ਕਰਦੇ ਆ। ਉਹ ਤੜ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਮੂੰਹ ਨਾ ਕਢਾਇਓ। ਉਹਦਾ ਮਤਲਬ ਇਹ ਚੈੱਕ ਕਰਦਾ ਸੀ ਵੀ ਤੁਸੀਂ ਉਹ ਅਗਲੇ SSP ਨੂੰ ਮੰਗਾ ਕੇ ਕਹਿਣ ਡਿਆ ਵੀ ਤੁਸੀਂ ਮੈਨੂੰ ਚੈੱਕ ਕਰਨ ਡਿਆ ਕਿ ਮੇਰੇ ਤੜ ਹੈਗੀ ਕਿ ਮੈਂ ਖੱਸੀ ਆ, ਠੀਕ ਆ। ਉਹਨੇ ਫਿਰ ਤੜ ਚੈੱਕ ਕੀਤੀ ਤੇ ਤੜ ਚੈੱਕ ਕੀਤੀ, ਫਿਰ ਚੀਕਾਂ ਨਿਕਲ ਗਈਆਂ, ਹਨਾ। ਵੇਖੋ, ਉਹ ਬਾਹਰ ਆਵੇ, ਅਸੀਂ ਵੀ ਕਹਿੰਦੇ ਆ ਜੇ, ਲੇਕਿਨ ਉਹ ਸਰਕਾਰ ਦੀ ਮਰਜ਼ੀ ਆ, ਜੱਜ ਦੀ ਮਰਜ਼ੀ ਆ ਕਿ ਉਹਨੇ ਉਹਨੂੰ ਜ਼ਮਾਨਤ ਦੇਣੀ ਆ ਕਿ ਨਹੀਂ ਦੇਣੀ, ਠੀਕ ਆ। ਸਾਡੇ ਤੇ ਪਰਚਾ ਹੁੰਦਾ, ਅਸੀਂ ਅੰਦਰ ਜਾਂਦੇ ਆ, ਉਹ ਜ਼ਮਾਨਤ ਜੱਜ ਨੇ ਕਰਨੀ ਆ, ਨਾ ਕਿ ਇੱਥੇ ਫੇਸਬੁੱਕ ਤੇ ਕਮੈਂਟ ਕਰਨ ਵਾਲਿਆਂ ਨੇ ਕਰਨੀ ਆ, ਠੀਕ ਆ। ਨਾ ਅਸੀਂ ਤੁਹਾਡੇ ਮਸੀਹੇ ਮਸੀਹੇ ਬਾਰੇ ਕਦੀ ਕੋਈ ਇਹੋ ਜਿਹੇ ਬਿਆਨ ਦਿੱਤੇ ਆ ਤੇ ਨਾ ਸਾਨੂੰ ਦੇਣ ਦੀ ਲੋੜ ਆ। ਬਾਈ, ਜਿਹੜਾ ਬਘੇਲ ਸਿੰਘ ਰੌਲਾ ਪਾ ਰਿਹਾ ਕਿ ਆਹ ਬੰਦੇ ਆ, ਮੈਂ ਇੱਕ ਦਿਨ ਮੇਰੇ ਕੋਲ ਵੀਡੀਓ ਵੀ ਆਈਆਂ ਉਹਨਾਂ ਦੀਆਂ, ਮੈਂ ਬੋਲਣਾ ਨਹੀਂ ਚਾਹੁੰਦਾ। ਉਹਦੇ ਕਹਿ ਰਿਹਾ, ਕਹਿੰਦਾ ਆਹ ਇੱਕ ਮਾਨ ਸਿੰਘ ਅਕਾਲੀ ਵੀ ਢਾਡੀ ਜਥਾ ਲਈ ਫਿਰਦਾ ਆਪਣਾ ਤੇ ਰਾਧਾ ਸਵਾਮੀ ਡੇਰੇ ਦੇ ਵਿੱਚ ਪੜਿਆ, ਉੱਥੋਂ ਪੜਿਆ ਪੁੜਿਆ, ਏਦਾਂ ਗੱਲਾਂ ਕਰਦੇ ਹਨਾ।
ਰਾਧਾ ਸਾਮੀ ਦੇ ਵਿੱਚ ਕੀ ਗਲਤ ਹੋ ਰਿਹਾ, ਦੱਸੋ ਮੈਨੂੰ। ਹੁਣ ਜੇ ਅਸੀਂ ਸਕੂਲੇ ਪੜ੍ਹੇ ਆ, ਰਾਧਾ ਸਾਮੀ ਸੱਚ ਦੱਸਿਆ, ਤੇ ਅਸੀਂ ਕੀ, ਇਹਦਾ ਮਤਲਬ ਇਹ ਆ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਕਿਹਾ ਵੀ ਨਮਕ ਹਰਾਮੀ ਬਣ ਕੇ ਰਹੋ, ਜਿਹਦਾ ਖਾ ਲਈਏ ਉਹ ਖਾ ਕੇ ਹਰਾਮ ਕਰਨਾ ਚਾਹੀਦਾ। ਜੇ ਅਸੀਂ ਡੇਰੇ 'ਚ ਪੜ੍ਹੇ ਆ ਤੇ ਪੜ੍ਹੇ ਆ, ਠੀਕ ਆ। ਉਦੋਂ ਸਾਰਾ ਪ੍ਰਬੰਧ ਸਕੂਲ ਦਾ ਜਿਹੜਾ ਡੇਰੇ ਤੇ ਹੁੰਦਾ ਸੀ। ਅੱਜ ਹਸਪੀਟਲ ਜਿਹੜੇ ਆ ਉਹ ਵੀ ਡੇਰੇ ਦੇ ਕੋਲ ਆ। ਅੱਜ ਉੱਥੇ ਨਿਹੰਗ ਸਿੰਘ ਵੀ ਆਉਂਦੇ ਆ, ਜਿਹੜੇ ਅੱਜ ਫੇਸਬੁੱਕ ਤੇ ਵਿਰੋਧ ਕਰਦੇ ਪਏ ਨਾ ਵੀ ਇਹ ਰਾਧਾ ਸਾਮੀ ਆ, ਦੂਜਾ ਤੀਜਾ। ਜਦੋਂ ਜਨਾਨੀਆਂ ਨੂੰ, ਤੁਹਾਡੇ ਜਨਾਨੀਆਂ ਨੂੰ ਬੱਚੇ ਹੋਣ ਵਾਲੇ ਹੁੰਦੇ ਨਾ, ਉਦੋਂ ਗੱਡੀਆਂ ਕਰ ਕਰ ਡੇਰੇ ਵੱਲ ਨੂੰ ਹੀ ਮੂੰਹ ਕਰਦੇ ਆ। ਉਦੋਂ ਕਿਉਂ ਨਹੀਂ ਇਹ ਗੱਲ ਤੁਸੀਂ ਕਹਿੰਦੇ ਵੀ ਡੇਰਾ ਮਾੜਾ? ਜਦੋਂ ਕਦੇ ਸੱਟਾਂ ਲੱਗ ਜਾਣ, ਐਕਸੀਡੈਂਟ ਹੋ ਜੇ, ਕੁਝ ਹੋ ਜੇ, ਡੇਰੇ ਦੇ ਅੰਦਰ ਇਲਾਜ ਕਰਾਓ, ਉਦੋਂ ਡੇਰਾ ਕਿਉਂ ਨਹੀਂ ਮਾੜਾ? ਜਦੋਂ ਅਸੀਂ ਡੇਰੇ ਦੀ ਗੱਲ ਕਰ ਦਈਏ, ਬਾਣਾ ਪਾਇਆ ਠੀਕ ਆ, ਬਾਣਾ ਪਾਉਣ ਦੇ ਨਾਲ ਕੀ ਸੱਚ ਕਹਿਣਾ ਨਹੀਂ ਚਾਹੀਦਾ? ਸੱਚ ਹਮੇਸ਼ਾ ਅਟਲ ਰਿਹਾ ਤੇ ਸੱਚ ਨੇ ਹਮੇਸ਼ਾ ਅਟਲ ਰਹਿਣਾ। ਬਾਈ ਵੇਖੋ, ਜਿਹੜੇ ਬਘੇਲੇ ਉਹਨਾਂ ਨੇ ਕਿਹਾ ਨਾ ਵੀ ਆਹ ਬੰਦੇ ਆ ਜਿਨ੍ਹਾਂ ਦਾ ਕਰਕੇ ਅੰਮ੍ਰਿਤਪਾਲ ਬਾਹਰ ਨਹੀਂ ਆ ਰਿਹਾ, ਉਹ ਲਿਸਟ ਜੀ ਇੱਕ ਪਤਾ ਨਹੀਂ ਕਿਹੜਾ ਗਰੁੱਪ ਜਿਹਾ ਬਣਾਇਆ, ਉੱਤੇ 4, 5, 10 ਕੁੱਤੇ ਜੇ ਭੌਂਕੀ ਜਾਂਦੇ ਆ। ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਣਾ। ਵੇਖੋ, ਨਾ ਸਾਨੂੰ ਉਹਦੇ ਬਾਹਰ ਆਉਣ ਦੇ ਨਾਲ ਫਰਕ ਪੈਣਾ ਤੇ ਨਾ ਉਹਦੇ ਅੰਦਰ ਜਾਣ ਨਾਲ ਫਰਕ ਪਿਆ। ਅਸੀਂ ਅੱਜ ਵੀ ਆਪਣੀ ਮਿਹਨਤ ਦੀ ਰੋਟੀ ਖਾਂਦੇ ਆ ਤੇ ਅਸੀਂ ਉਦੋਂ ਵੀ ਖਾਂਦੇ ਆ। ਨਾ ਸਾਨੂੰ ਉਦੋਂ ਡਾਲਰ ਆਏ ਤੇ ਨਾ ਸਾਨੂੰ ਅੱਜ ਡਾਲਰ ਆਏ, ਠੀਕ ਆ। ਜਿਨ੍ਹਾਂ ਨੇ ਡਾਲਰ ਆਉਂਦੇ ਨਾ, ਜਿਨ੍ਹਾਂ ਨੂੰ ਢੂਆ ਉਹਨਾਂ ਨੇ ਪੜਵਾਇਆ, ਠੀਕ ਆ। ਅਸੀਂ ਡਾਲਰ ਡੁੱਲਰਾਂ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਅਸੀਂ ਆਪਣੀ ਰੋਟੀ ਖਾ ਰਹੇ ਆ ਵਧੀਆ ਆਨੰਦ ਦੇ ਵਿੱਚ, ਰੁੱਖੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀ ਕੇ ਤੇ ਆਨੰਦ ਲੈ ਰਹੇ ਆ, ਠੀਕ ਆ, ਮਹਾਰਾਜ ਦੀ ਬਾਣੀ ਪੜ੍ਹ ਕੇ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਕਹਿੰਦੇ ਨਾ ਵੀ ਇਹ ਬੰਦਿਆਂ ਦੇ ਕਾਰਨ, ਉਹ ਸਿਰਫ ਇੱਕ ਪੰਜਾਬ ਦੇ ਨੌਜਵਾਨਾਂ ਨੂੰ ਖਰਾਬ ਕਰਨ ਵਾਸਤੇ, ਆਪਸੀ ਸਾਡੀ ਦੁਸ਼ਮਣੀ ਪਾਉਣ ਵਾਸਤੇ। ਦੇਖੋ, ਜੇ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਵਰਗਲਾਇਆ ਜਾ ਰਿਹਾ ਤੇ ਉਹ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਵਰਗਲਾਇਆ ਜਾ ਰਿਹਾ ਵੀ ਨੌਜਵਾਨ ਇਮੋਸ਼ਨਲ ਹੋ ਕੇ ਕੁਝ ਏਦਾਂ ਦਾ ਕੰਮ ਕਰ ਦੇਣ ਵੀ ਸਾਡੇ 14 ਬੰਦਿਆਂ ਦੇ ਵਿੱਚੋਂ 13, 14 ਬੰਦੇ ਜਿੰਨੇ ਵੀ ਆ, ਇਹਨਾਂ ਬੰਦਿਆਂ ਦੇ ਵਿੱਚੋਂ ਕਿਸੇ ਦੇ ਉੱਤੇ ਵੀ ਗੋਲੀਆਂ ਚਲਾ ਦੇਵੇ, ਕਿਸੇ ਨੂੰ ਮਾਰ ਦੇਵੇ, ਤੇ ਉਹਨਾਂ ਬੱਚਿਆਂ ਦਾ ਭਵਿੱਖ ਖਰਾਬ ਕਰਨ ਵਿੱਚ ਮੈਂ ਕਹਿ ਸਕਦਾ ਵੀ ਅੰਮ੍ਰਿਤਪਾਲ ਦੀ ਪੂਰੀ ਜਿਹੜੀ ਹੈ ਨਾ ਜੁੰਡਲੀ ਇਹ ਇਕੱਠੀ ਹੋਈ ਆ। ਤੇ ਮੈਂ ਇੱਕ ਗੱਲ ਕਹਿੰਦਾ ਵੀ ਮੇਰੇ ਤੇ ਕੋਈ ਵਾਧਾ ਹੁੰਦਾ, ਵੇਖੋ ਮੈਂ ਕਿਸੇ ਤੇ ਵਾਧਾ ਕੋਈ ਨਹੀਂ ਕਰਦਾ, ਲੇਕਿਨ ਸਾਡੇ ਤੇ ਕੋਈ ਵਾਧਾ ਹੋਊਗਾ ਉਹਦਾ ਸਾਰਾ ਜ਼ਿੰਮੇਦਾਰ ਜਿਹੜੇ ਮੈਂ ਅੱਗੇ ਨਹੀਂ ਕਿਹਾ ਅੱਜ ਕਹਿੰਦਾ, ਕਿਉਂਕਿ ਬਹੁਤ ਸਾਰੇ ਮੈਨੂੰ ਫੋਨ ਜਿਹੜੇ ਆ ਆ ਰਹੇ ਆ ਵੀ ਅਸੀਂ ਐ ਕਰ ਦੇਣਾ ਤੈਨੂੰ, ਅਸੀਂ ਮਾਰ ਦੇਣਾ ਤੈਨੂੰ, ਉੱਥੇ ਕਰ ਦੇਣਾ ਤੈਨੂੰ, ਇੱਥੇ ਕਰ ਦੇਣਾ। ਬਾਈ ਮਰਨਾ ਮਰਾਉਣਾ ਰੱਬ ਦੇ ਹੱਥ ਆ, ਜਦੋਂ ਮਰਨਾ ਉਦੋਂ ਮਰਨਾ ਹੀ ਮਰਨਾ ਵਾ। ਲੇਕਿਨ ਸਾਡਾ ਦੱਸ ਕੇ ਆ ਜਾਓ, ਕੋਈ ਚੱਕਰ ਨਹੀਂ ਆ। ਜੇ ਪਿੱਠ ਪਿੱਛੇ ਵਾਰ ਹੋ ਗਿਆ ਤੇ ਇਹ ਗੱਲ ਹਿਸਾਬ ਲਾ ਲਿਓ, ਅੱਜ ਹੀ ਆਪਾਂ ਬਿਆਨ ਦੇ ਦਿੰਦੇ ਆ, ਉਹਦਾ ਸਾਰਾ ਜ਼ਿੰਮੇਦਾਰ ਜਿੰਨਾ ਵੀ ਟੋਲਾ ਉਹ ਅੰਮ੍ਰਿਤਪਾਲ ਦਾ ਹੋਊਗਾ, ਜਿਨ੍ਹਾਂ ਨੇ ਇਹ ਲਿਸਟਾਂ ਬਣਾਈਆਂ, ਨਾ ਕਿ ਲਿਸਟ ਸਰਕਾਰ ਦੀ ਬਣੀ ਆ। ਸਰਕਾਰ ਕਦੇ ਵੀ ਲਿਸਟ ਬਣਾ ਕੇ ਉਹਨੂੰ ਇਸ਼ੂ ਨਹੀਂ ਕਰਦੀ ਵੀ ਆਹ ਲਿਸਟ ਲਾਓ ਤੇ ਤੁਸੀਂ ਲੋਕਾਂ 'ਚ ਪਬਲਿਕ ਕਰ ਦਿਓ ਵੀ ਆਹ ਬੰਦੇ ਆ ਜੀ। ਵੇਖੋ, ਨਾਲੇ ਨਾ ਅਸੀਂ ਰਿਪੋਰਟਾਂ ਲਿਖਾਉਣ ਵਾਲੇ, ਨਾ ਹੀ ਗਵਾਹੀਆਂ ਦੇਣ ਵਾਲੇ, ਸਾਡੇ ਆਪਣੇ ਪਾਸਪੋਰਟ ਜ਼ਬਤ ਆ, ਤੇ ਫਿਰ ਵੀ ਸਾਡੇ ਤੇ ਇਲਜ਼ਾਮ ਇਹ ਲਾਏ ਗਏ ਵੀ ਇਹ ਬੰਦੇ ਸਰਕਾਰੀ ਆ। ਠੀਕ ਹੈ ਜੀ, ਜੇ ਤੁਹਾਨੂੰ ਲੱਗਦਾ ਵੀ ਸੱਚ ਬੋਲਣਾ ਸਰਕਾਰੀ ਆ ਤੇ ਬਾਈ ਸਰਕਾਰੀ ਲਾ ਲਓ, ਤੁਹਾਡੀ ਇੱਛਾ ਵਾ, ਜੋ ਤੁਹਾਡਾ ਦਿਲ ਕਰਦਾ ਉਹ ਸਮਝੋ। ਬਾਕੀ ਨਾ ਹੀ ਪਹਿਲਾਂ ਕਿਸੇ ਕੋਲ ਮੰਗਦੇ ਤਾਂ ਨਾ ਅੱਜ ਮੰਗਦੇ ਆ। ਅਸੀਂ ਬਾਈ ਜਿਹੜੀ ਗੁਰੂ ਨਾਨਕ ਦੀ ਆਵਾਜ਼ ਆ, ਹੱਕ ਤੇ ਸੱਚ ਵਾਸਤੇ ਹਮੇਸ਼ਾ ਬੁਲੰਦ ਕੀਤੀ ਆ ਤੇ ਹਮੇਸ਼ਾ ਬੁਲੰਦ ਕਰਾਂਗੇ। ਭਾਵੇਂ ਅੱਜ ਮਾਰ ਦਿਓ ਤੇ ਭਾਵੇਂ ਮਾਰ ਦਿਓ ਭਲਕੇ, ਤੇ ਜੇ ਮਗਰ ਜਿਉਂਦੇ ਹੋਣਗੇ ਤੇ ਕੋਈ ਗੱਲ ਨਹੀਂ, ਬਾਹਾਂ ਤੁਹਾਡੇ ਵੀ ਪੂਰੀਆਂ ਪੈਣਗੀਆਂ, ਠੀਕ ਆ। ਜਿਹੜੇ ਆਉਣਗੇ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਵੀ ਪਰਿਵਾਰ ਉਹਨਾਂ ਦੇ ਵੀ ਜਿਹੜੇ ਨਾ ਉਹ ਵੀ ਗਲੀਆਂ ਤੇ ਟੰਗੇ ਜਾਣੇ ਮੁੜ ਕੇ। ਇਹਦੇ ਨਾਲੋਂ ਇਹ ਚੰਗਾ ਵਾ ਵੀ ਇਹਨਾਂ ਬੰਦਿਆਂ ਦੇ ਮਗਰ ਲੱਗ ਕੇ ਆਪਾਂ ਆਪਸੀ ਭਾਈਚਾਰਾ ਨਾ ਖਰਾਬ ਕਰੀਏ। ਇਹ ਬਾਹਰ ਬੈਠੇ ਇਮੋਸ਼ਨਲ ਕਰਦੇ ਪਏ ਨੌਜਵਾਨਾਂ ਨੂੰ ਵੀ ਜਿਹੜੇ ਪੰਜਾਬ ਦੇ ਵਿੱਚ ਆਹ ਬੰਦੇ ਆ, ਇਹਨਾਂ ਨੂੰ ਤੁਸੀਂ ਮਾਰ ਮਾਰ ਮੁਕਾਓ, ਤੇ ਉਹਨਾਂ ਮਾਰ ਮੁਕਾਉਣ ਵਾਲੇ ਬੰਦਿਆਂ ਨੂੰ ਵਰਗਲਾਇਆ ਜਾ ਰਿਹਾ। ਤੇ ਪਰ ਇਹ ਨਹੀਂ ਪਤਾ ਵੀ ਉਹਨਾਂ ਦੀਆਂ ਮੁੜ ਕੇ ਪਰਿਵਾਰ, ਉਹਨਾਂ ਦੇ ਧੀਆਂ ਭੈਣਾਂ, ਉਹਨਾਂ ਦੇ ਕੀ ਹਾਲਾਤ ਹੋਣੇ ਆ, ਇਹ ਵਕਤ ਹੀ ਦੱਸੂਗਾ। ਕਿਉਂਕਿ ਉਹ ਸਾਰੇ ਹੀ ਜਾਣਦੇ ਆ ਆਪਾਂ ਵੀ ਜੇ ਇੱਕ ਗਾਂਹ ਨੂੰ ਚੱਲਦੀ ਆ ਤੇ ਕਈ ਪਿਛਾਂਹ ਨੂੰ ਚੱਲਦੇ ਮੁੜ ਕੇ, ਘਰ ਦੇ ਕਈ ਜੀ ਮੁੜ ਕੇ ਜਾਂਦੇ ਅੰਦਰ, ਹਨਾ। ਸਾਨੂੰ ਨੀ ਇਹ ਗੱਲ ਦਾ ਕੋਈ ਵੀ ਯਾਰ ਅੱਜ ਮਰ ਜਾਈਏ ਭਲਕੇ ਮਰ ਜਾਈਏ, ਗੱਲ ਹੀ ਕੋਈ ਨਹੀਂ ਹੈ। ਮੈਂ ਸਿਰਫ ਇਹ ਅੱਕ ਸੜ ਕੇ ਅੱਜ ਮੈਂ ਇਹ ਗੱਲ ਸੋਸ਼ਲ ਮੀਡੀਆ ਤੇ ਰੱਖੀ ਆ ਵੀ ਸਾਨੂੰ ਉਹਦੇ ਟੋਲੇ ਵੱਲੋਂ ਬਹੁਤ ਸਾਰੇ ਫੋਨ ਆਉਂਦੇ ਆ, ਤੇ ਜਿਹੜੇ ਉਹਦੇ ਚਾਹਣ ਵਾਲੇ ਆ ਉਹ ਬੰਦੇ ਜਿਹੜੇ ਆ ਸਾਨੂੰ ਫੋਨ ਬਦਲ ਬਦਲ ਕੇ ਕੋਈ ਬਾਹਰ ਦੇ ਨੰਬਰਾਂ ਤੋਂ, ਕੋਈ ਇੱਥੋਂ WhatsApp ਤੇ ਕਰੀ ਜਾਂਦਾ, ਕੋਈ ਕਿਸੇ ਤੇ ਕਰੀ ਜਾਂਦਾ। ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ, ਭਰਾਵਾ ਦੱਸ ਕੇ ਆ ਜਾਓ, ਕੋਈ ਗੱਲ ਨਹੀਂ, ਜੀ ਆਇਆਂ ਨੂੰ, ਤੁਹਾਡਾ ਸਵਾਗਤ ਕਰਾਂਗੇ। ਬਾਕੀ ਰਹੀ ਅੰਮ੍ਰਿਤਪਾਲ ਦੀ ਗੱਲ, ਭਾਊ ਅਸੀਂ ਹੁਣ ਵੀ ਕਹਿੰਦੇ ਆ ਵੀ ਹਰ ਕਿਸੇ ਮਾਂ ਦਾ ਪੁੱਤ ਘਰ ਹੋਣਾ ਚਾਹੀਦਾ, ਹਰ ਕਿਸੇ ਸਵੰਤੀ ਦਾ ਸੁਹਾਗ ਜਿਹੜਾ ਉਹ ਘਰ ਹੋਣਾ ਚਾਹੀਦਾ। ਸਾਡੀ ਆਪਸੀ ਵਿਚਾਰ ਨਹੀਂ ਰਲਦੀ ਨਾ ਸਹੀ, ਲੇਕਿਨ ਹਰ ਕੋਈ ਇਨਸਾਨ ਆਪੋ ਆਪਣੇ ਘਰ ਦੇ ਵਿੱਚ ਸੁਖੀ ਵਸਣਾ ਚਾਹੀਦਾ। ਇਹ ਸਾਡੀਆਂ ਅਰਦਾਸਾਂ ਹੀ ਆ ਮਹਾਰਾਜ ਦੇ ਚਰਨਾਂ ਵਿੱਚ। ਬਾਕੀ ਸਰਕਾਰ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਭਾਈ ਜ਼ਰੂਰ ਉਹਨੂੰ ਛੁੱਟੀ ਦਿਓ, ਜ਼ਰੂਰ ਉਹ ਘਰ ਆਵੇ, ਆਪਣੇ ਪਰਿਵਾਰ ਨੂੰ ਮਿਲੇ, ਠੀਕ ਆ। ਤੇ ਇਹ ਗੱਲ ਆਪਣੇ ਖਾਨੇ 'ਚ ਪਾ ਲਓ ਵੀ ਅੰਮ੍ਰਿਤਪਾਲ ਮੇਰਾ ਕਰਕੇ ਨਹੀਂ ਡਿਬਰੂਗੜ੍ਹ ਬੈਠਾ, ਉਹ ਆਪਣੀਆਂ ਕਰਤੂਤਾਂ ਕਾਰਨ ਬੈਠਾ। ਵੀ ਜੇ ਅਜਨਾਲੇ ਉਹ ਕਾਂਡ ਨਾ ਕਰਦਾ, ਨਾ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਂਦਾ, ਨਾ ਐਸਐਸਪੀ ਦੀ ਕੁਰਸੀ ਤੇ ਬਹਿ ਕੇ ਐਸਐਸਪੀ ਨੂੰ ਵੰਗਾਰਦਾ, ਤੇ ਨਾ ਅੱਜ ਇਹ ਕੰਮ ਹੁੰਦਾ। ਕਿਉਂਕਿ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਵੀ ਜਿਹੜਾ ਬੰਦਾ ਅੱਜ ਇੰਨੇ ਲੋਕਾਂ ਨੂੰ ਲੈ ਕੇ ਅੱਜ ਅਜਨਾਲੇ ਤੇ ਕਬਜ਼ਾ ਕਰ ਸਕਦਾ, ਭਲਕੇ ਜੇਲ੍ਹਾਂ ਤੇ ਵੀ ਕਰ ਸਕਦਾ। ਇਸ ਕਰਕੇ ਜਿਹੜੀ ਸਰਕਾਰ ਆ ਉਹਨੇ ਡਿਬਰੂਗੜ੍ਹ ਦੀ ਜੇਲ੍ਹਾਂ 'ਚ ਸੁੱਟਿਆ। ਬਸ ਇੰਨਾ ਹੀ ਕਹਿਣਾ, ਸਾਡਾ ਇਹਦੇ 'ਚ ਕੋਈ ਹੱਥ ਨਹੀਂ ਆ। ਬਾਕੀ ਇਹ ਮੈਂ ਸਫਾਈ ਇਹ ਕਰਕੇ ਦਿੱਤੀ ਆ ਕਿ ਮੈਂ ਕੱਲੇ ਕੱਲੇ ਬੰਦੇ ਅੱਧਾ ਅੱਧਾ ਘੰਟਾ ਫੋਨ ਕਰਕੇ ਸਿਰ ਖਾਈ ਜਾਂਦੇ ਆ, ਉਹਨਾਂ ਸਾਰਿਆਂ ਨੂੰ ਇੱਕੋ ਵਾਰੀ ਜਵਾਬ ਦੇ ਦਿੱਤਾ ਵੀ ਭਰਾਓ ਸਾਡਾ ਕੋਈ ਇਦਾਂ ਦਾ ਨਹੀਂ ਵੀ ਅਸੀਂ ਕਿਸੇ ਦੇ ਇਨਕੁਆਇਰੀਆਂ ਜਦ ਲਾਈਆਂ ਜਾਂ ਕਿਸੇ ਦੇ ਬਿਆਨ ਦਿੱਤੇ ਜਾਂ FIR ਲਿਖਾਈ। ਬਸ ਸਾਡਾ ਇਹੋ ਹੀ ਬਿਆਨ ਆ ਤੁਰਦਿਆਂ ਫਿਰਦਿਆਂ ਦਾ ਹੀ ਵੀ ਨਾ ਵਾਧਾ ਕਰੋ।